ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਜੇ ਸੌ ਚੰਦਾ ਉਗਵੇ, ਸੂਰਜ ਚੜ੍ਹੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਮਤ ਕਿਰਪਾ ਦੇ ਨਾਲ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸੋ ਜੋ ਪਾਵਨ ਸ਼ਬਦ ਦੀ ਵਿਚਾਰ ਕਰਨ ਲੱਗੇ ਹਾਂ, ਇਹ ਪਵਿੱਤਰ ਸ਼ਬਦ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ ਹੈ, ਜੋ ਕਿ ਗਉੜੀ ਗੁਆਰੇਰੀ ਮਹੱਲਾ ਪੰਜਵੇਂ ਦੇ ਰੂਪ ਦੇ ਵਿੱਚ ਸਾਹਿਬ ਨੇ ਕਿਰਪਾ ਕੀਤੀ ਹੈ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਕਿ ਜੋ ਅਸੀਂ ਜਨਮਾਂ ਜਨਮਾਂ ਦੀ ਮੈਲ ਜੋ ਸਾਡੇ ਆਤਮਾ ਨੂੰ ਲੱਗੀ ਹੋਈ ਹੈ, ਜੋ ਅਸੀਂ 84 ਭੋਗ ਕੇ ਆਏ ਹਾਂ, ਉਹ ਪਰਮਾਤਮਾ ਨੇ ਸਾਨੂੰ ਇੱਥੇ ਮਨੁੱਖਾ ਜਨਮ ਦੇ ਕੇ ਇੱਕ ਉਸ ਆਤਮਾ ਨੂੰ ਪਵਿੱਤਰ ਕਰਨ ਵਾਸਤੇ ਜੋ ਰਾਹ ਚਲਾਇਆ ਹੈ ਕਿ ਪਰਮੇਸ਼ਰ ਦੀ, ਅਕਾਲ ਪੁਰਖ ਦੀ ਜਿਵੇਂ ਆਪਾਂ ਮਹਿਮਾ ਸੁਣਦੇ ਹਾਂ, ਉਹਦੀ ਕਥਾ ਸੁਣਦੇ ਹਾਂ, ਉਹਦੀ ਵਡਿਆਈ ਸੁਣਦੇ ਹਾਂ ਤੇ ਅਸੀਂ ਪਾਪਾਂ ਤੋਂ ਖਲਾਸੀ ਪਾ ਲੈਂਦੇ ਹਾਂ। ਭਾਵ ਸਾਨੂੰ ਪਰਮਾਤਮਾ ਦੇ ਬਾਰੇ ਸੋਝੀ ਹੋ ਜਾਂਦੀ ਹੈ, ਉਸ ਦੇ ਨਾਮ ਦੀ ਮਹਿਮਾ ਬਾਰੇ ਸਾਨੂੰ ਸੋਝੀ ਹੋ ਜਾਂਦੀ ਹੈ। ਸੋ ਪਰਮਾਤਮਾ ਕੀ ਚਾਹੁੰਦਾ ਹੈ? ਪਰਮਾਤਮਾ ਬੰਦਗੀ ਨਾਮ ਸਿਮਰਨ ਵਾਲੇ ਤੇ ਜੋ ਮਿਹਰ ਭਰਿਆ ਹੱਥ ਰੱਖਦਾ ਹੈ, ਆਪ ਅਟੱਲ ਹੈ, ਉਸ ਨੂੰ ਅਟੱਲ ਕਰ ਦਿੰਦਾ ਹੈ। ਜਿਵੇਂ ਤਮਾਮ ਭਗਤਾਂ ਨੂੰ, ਸੰਤਾਂ ਨੂੰ ਆਪਾਂ ਦੇਖਦੇ ਹਾਂ ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਨਾਮ ਜਪਿਆ। ਸੋ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਇਹ ਮੈਲ ਕਿਵੇਂ ਉਤਰ ਸਕਦੀ ਹੈ? ਭਰੀਏ ਮੱਤ ਪਾਪਾਂ ਕੇ ਸੰਗ, ਉਹ ਧੋਪੇ ਨਾਵੇਂ ਕੇ ਰੰਗ। ਸਾਡੀ ਮੱਤ ਪਾਪਾਂ ਦੇ ਨਾਲ ਭਰੀ ਹੋਈ ਹੈ, ਗੁਰੂ ਸਾਹਿਬ ਕਿਰਪਾ ਕਰਦੇ ਨੇ, ਉਹ ਨਾਮ ਦੇ ਰੰਗ ਦੇ ਨਾਲ ਧੋਤੀ ਜਾ ਸਕਦੀ ਹੈ, ਪਰਮਾਤਮਾ ਦੀ ਬੰਦਗੀ ਦੇ ਨਾਲ। ਸਾਹਿਬ ਕਿਰਪਾ ਕਰਦੇ ਨੇ, ਸੁਣ ਹਰ ਕਥਾ ਉਤਾਰੀ ਮੈਲ। ਪਰਮਾਤਮਾ ਦੀ ਕਥਾ ਨੂੰ ਸੁਣ ਕੇ, ਗੁਰਬਾਣੀ ਨੂੰ ਸੁਣ ਕੇ, ਜੋ ਉਸ ਪਰਮਾਤਮਾ ਦੇ ਦਰ ਤੋਂ ਇਹ ਬਾਣੀ ਆਈ ਹੈ, ਉਸ ਬਾਣੀ ਦੇ ਰਾਹੀਂ ਸਾਨੂੰ ਪਰਮਾਤਮਾ ਨੇ ਉਸ ਮਾਲਕ ਦੇ ਗੁਣ ਗਾਉਣ ਦਾ ਸੁਭਾਗ ਸਮਾਂ ਬਖਸ਼ਿਆ। ਆਪਾਂ ਕਹਿੰਦੇ ਹਾਂ ਰੱਬ ਦੇ ਗੁਣ ਗਾਈਏ, ਤੇ ਜੇ ਗੁਣ ਗਾਉਣੇ ਆ ਤੇ ਬਾਣੀ ਗੁਣਾਂ ਨਾਲ ਭਰਪੂਰ ਹੈ। ਬਸ ਬਾਣੀ ਪੜ੍ਹੀ ਜਾਓ, ਪਰਮਾਤਮਾ ਦੇ ਗੁਣ ਗਾਏ ਜਾ ਰਹੇ ਹਨ। ਪਾਠ ਕਰੋ ਬਾਣੀ ਦਾ, ਜਪਜੀ ਸਾਹਿਬ ਦਾ, ਸੁਖਮਨੀ ਦਾ ਸਹਿਜ ਪਾਠ ਕਰੋ, ਸਾਹਿਬ ਕਿਰਪਾ ਕਰਦੇ ਨੇ। ਮਹਾ ਪੁਨੀਤ ਭਏ ਸੁਖ ਸੈਲ, ਕਹਿਣ ਲੱਗੇ ਇੰਨਾ ਪਵਿੱਤਰ ਹੋ ਗਿਆ ਬੰਦਾ, ਸੱਚੇ ਪਾਤਸ਼ਾਹ ਮਹਾਰਾਜ ਰਹਿਮਤ ਕਰਦੇ ਨੇ। ਮਹਾ ਪੁਨੀਤ ਭਏ ਸੁਖ ਸੈਲ, ਸੁੱਖਾਂ ਦੇ ਪਹਾੜ ਪ੍ਰਾਪਤ ਹੋ ਗਏ, ਜਿਵੇਂ ਇੰਨੇ ਵੱਡੇ ਸੁੱਖਾਂ ਤੇ ਪਹੁੰਚ ਗਿਆ, ਜਿਵੇਂ ਸੁੱਖਾਂ ਦੇ ਪਹਾੜ ਉਸ ਨੂੰ ਪ੍ਰਾਪਤ ਹੋ ਜਾਣ, ਇੰਨੀ ਉਚਾਈ ਤੇ ਪਹੁੰਚ ਗਿਆ ਸੰਸਾਰੀ ਦੁੱਖਾਂ ਤੋਂ, ਗਰੀਬੀ ਤੋਂ, ਦਲਿੱਦਰਤਾ ਤੋਂ ਨਿਕਲ ਕੇ। ਸੁਣ ਹਰ ਕਥਾ ਉਤਾਰੀ ਮੈਲ। ਵੇਖੋ ਆਪਾਂ ਜਦੋਂ ਮੈਲ ਉਤਾਰਦੇ ਹਾਂ ਕੱਪੜੇ ਦੇ, ਕੋਈ ਆਪਾਂ ਰੰਗ ਕਰਾਉਣਾ, ਸ਼ਹਿਰ ਚੋਂ ਰੰਗ ਕਰਾਉਣਾ, ਕੋਈ ਪੱਗ ਰੰਗ ਕਰਾਉਣੀ ਹੈ, ਕੋਈ ਚੁੰਨੀ ਰੰਗ ਕਰਾਉਣੀ ਹੈ, ਜੇ ਉਹਦੇ 'ਚ ਮੈਲ ਹੋਵੇ ਤੇ ਰੰਗ ਚੜ੍ਹਦਾ ਨਹੀਂ, ਕਿਉਂਕਿ ਜੇ ਰੰਗ ਚੜ੍ਹੇਗਾ ਉਹ ਨਾਲ ਦੀ ਨਾਲ ਮੈਲ ਉਹਨੂੰ ਉਤਾਰ ਦੇਗੀ। ਜਦੋਂ ਆਪਾਂ ਕੱਪੜਾ ਧੋਵਾਂਗੇ ਤਾਂ ਉਹ ਮੈਲ ਉਸ ਰੰਗ ਨੂੰ ਖਿੱਚ ਕੇ ਲੈ ਜਾਂਦੀ ਹੈ। ਇਸ ਕਰਕੇ ਕੱਪੜੇ ਨੂੰ ਰੰਗ ਦੇਣ ਤੋਂ ਪਹਿਲਾਂ ਚੰਗੀ ਤਰ੍ਹਾਂ ਉਹਦੀ ਮੈਲ ਕੱਢੀ ਜਾਂਦੀ ਹੈ, ਮਿੱਟੀ ਵਗੈਰਾ ਕੱਢੀ ਜਾਂਦੀ ਹੈ ਤਾਂ ਕਿ ਰੰਗ ਪੱਕਾ ਚੜ੍ਹ ਜਾਵੇ ਤੇ ਉਤਰੇ ਨਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਜੇ ਭਾਈ ਤੁਸੀਂ ਨਾਮ ਦਾ ਰੰਗ ਚੜਾਉਣਾ ਨਾ, ਫਿਰ ਤੈਨੂੰ ਪਹਿਲਾਂ ਨਾਮ ਦੀ ਕਥਾ ਸੁਣ ਕੇ, ਗੁਰਬਾਣੀ ਦੀ ਕਥਾ ਸੁਣ ਕੇ, ਜਿਹੜਾ ਬੰਦਾ ਹਰ ਰੋਜ਼ ਕਥਾ ਸੁਣਦਾ ਨਾ, ਚਾਹੇ 10 ਮਿੰਟ, 5 ਮਿੰਟ, 20 ਮਿੰਟ ਗੁਰਬਾਣੀ ਦੀ ਕਥਾ ਸੁਣਦਾ ਹੈ, ਜਿਸ ਨੂੰ ਕਥਾ ਸੁਣਾਈ ਆਪਣੀ ਸੇ ਗੁਰਦੁਆਰੇ ਸੁਖ ਪਾਵੇ। ਗੁਰੂ ਦੇ ਦਰ ਤੇ ਤੁਹਾਨੂੰ ਕਥਾ ਸੁਣਨ ਵਾਲੇ ਨੂੰ ਹੀ ਆਤਮਿਕ ਸੁੱਖ ਦੀ ਪ੍ਰਾਪਤੀ ਹੋ ਸਕਦੀ ਹੈ। ਸਾਹਿਬ ਕਿਰਪਾ ਕਰਦੇ ਨੇ, ਮਹਾ ਪੁਨੀਤ ਭਏ ਸੁਖ ਸੈਲ, ਵੱਡੇ ਭਾਗ ਪਾਇਆ ਸਾਧ ਸੰਗ। ਜਿਹਦੇ ਭਾਈ ਭਾਗ ਕਮਜ਼ੋਰ ਨੇ ਨਾ, ਮਾੜੇ ਭਾਗ ਨੇ, ਚੰਗੇ ਭਾਗ ਨਹੀਂ ਹਨ, ਉਸ ਨੂੰ ਸਤ ਸੰਗਤ 'ਚ ਬੈਠਣਾ ਨਹੀਂ ਮਿਲਦਾ ਹੈ। ਉਹ ਸਤ ਸੰਗਤ ਵਿੱਚ ਜਾ ਕੇ ਬੈਠੇਗਾ ਨਹੀਂ, ਨਾਲ ਦੀ ਨਾਲ ਹੀ ਮੁੜ ਜੇਗਾ, ਮੱਥਾ ਵੀ ਨਹੀਂ ਟੇਕ ਕੇ। ਪਰ ਉਹਨੂੰ ਮਹਾਰਾਜ ਕਹਿੰਦੇ ਵੱਡੇ ਭਾਗਾਂ ਨਾਲ ਜਾ ਕੇ ਗੁਰੂ ਦੀ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਤੇ ਸੰਗਤ ਕਰਕੇ ਜਿਵੇਂ ਕੁਠਾਰੀ ਵਿੱਚ ਸੋਨਾ ਪਾ ਦਈਏ ਤੇ ਉਹ ਕੁਠਾਰੀ ਦੇ ਵਿੱਚ ਪੈ ਕੇ ਉਹਦੀ ਖੋਟ ਸੜ ਜਾਂਦੀ ਹੈ। ਜਿਉ ਕੰਚਨ ਸ਼ੁੱਧ ਕੁਠਾਰੀ ਠਹਿ ਰਾਤ ਨਹੀਂ, ਨਿਹਚਲ ਭਈ ਸ਼ਬਦ ਸ਼ਬਦ ਕੇ ਸ਼ਕਤਾ। ਭਾਈ ਗੁਰਦਾਸ ਜੀ ਕਹਿੰਦੇ ਨੇ ਉਹ ਕੁਠਾਰੀ 'ਚ ਪੈ ਕੇ ਉਹਦੀ ਮੈਲ, ਉਹਦਾ ਖੋਟ ਨਿਕਲ ਜਾਂਦਾ, ਫਿਰ ਮੁੱਲ ਪੈਂਦਾ ਉਹਨੂੰ, ਮਹਿੰਗਾ ਖਰੀਦਦੇ ਨੇ ਲੋਕ। ਇਸੇ ਤਰ੍ਹਾਂ ਗੁਰੂ ਦੀ ਸਤ ਸੰਗਤ ਰੂਪੀ ਕੁਠਾਰੀ 'ਚ ਜਦੋਂ ਬੰਦਾ ਬੈਠਦਾ, ਜਦੋਂ ਉੱਥੇ ਸੰਗਤ ਕਰਦਾ, ਜਿਵੇਂ ਜਿਵੇਂ ਉਹ ਸੰਗਤ ਕਰਦਾ, ਬਾਣੀ ਨੂੰ ਸੁਣਦਾ, ਕਥਾ ਨੂੰ ਸੁਣਦਾ, ਸੁਣਿਆ ਦੂਖ ਪਾਪ ਕਾ ਨਾਸ, ਉਹ ਉਦੋਂ ਉਹਦੀ ਮੈਲ ਉਤਰਨ ਲੱਗ ਜਾਂਦੀ ਹੈ, ਉਹਦੇ ਪਾਪ ਦੂਰ ਹੋਣ ਲੱਗ ਜਾਂਦੇ ਹਨ। ਸਾਹਿਬ ਕਿਰਪਾ ਕਰਦੇ ਨੇ, ਵੱਡੇ ਭਾਗਾਂ ਨਾਲ ਸੰਗਤ ਦੀ ਪ੍ਰਾਪਤੀ ਹੁੰਦੀ ਹੈ ਤੇ ਬੈਠ ਕੇ ਬੰਦਾ ਉੱਥੇ ਰੱਬ ਦੀ ਗੱਲ ਸੁਣਦਾ। ਪਾਰ ਬ੍ਰਹਮ ਸਿਉ ਲਾਗੋ ਰੰਗ, ਫਿਰ ਪਰਮਾਤਮਾ ਦੇ ਨਾਲ ਜਦੋਂ ਕਥਾ ਸੁਣਦਾ, ਜਦੋਂ ਗੁਰਬਾਣੀ ਦੀ ਵਿਚਾਰ ਸੁਣਦਾ, ਫਿਰ ਉਹਨੂੰ ਅਕਲ ਆਉਂਦੀ ਹੈ, ਸੋਝੀ ਆਉਂਦੀ ਹੈ। ਉਹ ਫਿਰ ਉਹ ਪਰਮਾਤਮਾ ਦੇ ਨਾਮ ਦੇ ਨਾਲ ਉਹਦਾ ਰੰਗ ਚੜ੍ਹ ਜਾਂਦਾ, ਉਹਨੂੰ ਪਰਮੇਸ਼ਰ ਦੇ ਨਾਲ ਉਹਦੀ ਬਾਣ ਆਉਂਦੀ ਹੈ, ਭਾਵ ਉਹਨੂੰ ਨਾਮ ਤੇ ਭਰੋਸਾ ਹੋ ਜਾਂਦਾ, ਵਿਸ਼ਵਾਸ ਹੋ ਜਾਂਦਾ ਤੇ ਨਾਮ ਜਪਣ ਲੱਗ ਜਾਂਦਾ ਹੈ, ਸਿਮਰਨ ਕਰਨ ਲੱਗ ਜਾਂਦਾ। ਜਿਵੇਂ ਜਿਵੇਂ ਉਹ ਕਥਾ ਸੁਣਦਾ ਗੁਰਬਾਣੀ ਦੀ, ਉਵੇਂ ਉਵੇਂ ਉਸ ਦੇ ਪਾਪ ਦੂਰ ਹੁੰਦੇ ਜਾਂਦੇ ਨੇ ਤੇ ਪਾਪਾਂ ਤੋਂ ਸੁਰਖਰੂ ਹੋ ਕੇ ਰੱਬ ਦੇ ਨਾਮ ਦੇ ਨਾਲ ਜੁੜ ਜਾਂਦਾ, ਪਰਮਾਤਮਾ ਤੇ ਵਿਸ਼ਵਾਸ ਕਰਦਾ, ਭਰੋਸਾ ਕਰਦਾ ਹੈ। ਸਾਹਿਬ ਕਿਰਪਾ ਕਰਦੇ ਨੇ, ਹਰ ਹਰ ਨਾਮ ਜਪਤ ਜਨ ਤਾਰਿਓ, ਅਗਨ ਸਾਗਰ ਗੁਰ ਪਾਰ ਉਤਾਰਿਓ। ਸਾਹਿਬ ਕਿਰਪਾ ਕਰਦੇ ਨੇ, ਪ੍ਰਮਾਤਮਾ ਦਾ ਨਾਮ ਜਪ ਜਪ ਕੇ, ਹਰ ਹਰ ਨਾਮ ਜਪਤ ਜਨ ਤਾਰਿਓ। ਭਾਵ ਕਿ ਇੱਥੇ ਲੋਕ ਨਸ਼ਿਆਂ ਦੇ ਵਿੱਚ ਡੁੱਬ ਰਹੇ ਨੇ, ਜਿਹੜਾ ਬੰਦਾ ਨਾਮ ਜਪਦਾ ਉਹ ਸ਼ਰਾਬਾਂ ਨਹੀਂ ਪੀਂਦਾ ਹੈ, ਉਹ ਨਸ਼ੇ ਨਹੀਂ ਕਰਦਾ, ਕਿਉਂਕਿ ਉਹਨੂੰ ਪਤਾ ਹੈ ਕਿ ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ ਤੇ ਇਨਸਾਨੀਅਤ ਦਾ ਸਤਿਕਾਰ ਵੀ ਉਹਨਾਂ ਦਾ ਹੁੰਦਾ ਜਿਹੜੇ ਬੰਦੇ ਆਪਣੇ ਇਨਸਾਨੀਅਤ ਨੂੰ ਸਾਂਭ ਕੇ ਰੱਖਦੇ ਨੇ, ਜਿਨ੍ਹਾਂ ਵਿੱਚ ਮਰਦਾਨਗੀ ਹੈ, ਮਰਦ ਬਣ ਕੇ ਰਹਿੰਦੇ ਨੇ। ਜਿਹੜੇ ਰਾਤ ਨੂੰ ਡਿੱਗ ਡਿੱਗ ਕੁੱਤਿਆਂ ਤੋਂ ਮੂੰਹ ਚਟਾਈ ਜਾਂਦੇ ਨੇ, ਤੜਕੇ ਕਹਿੰਦੇ ਨੇ ਲੋਕ ਸਾਡੇ ਪੈਰੀਂ ਹੱਥ ਲਾਉਣਗੇ ਜਾਂ ਲੋਕ ਸਾਨੂੰ ਘਰੇ ਆਏ ਨੂੰ ਜੀ ਆਇਆਂ ਕਹਿਣਗੇ। ਸੋ ਇਸ ਕਰਕੇ ਉਹਨਾਂ ਨੂੰ ਅਦਬ ਨਹੀਂ ਮਿਲਦਾ, ਉਹਨਾਂ ਨੂੰ ਫਟਕਾਰ ਪੈਂਦੀ ਆ। ਸਾਹਿਬ ਕਿਰਪਾ ਕਰਦੇ ਨੇ, ਨਾਮ ਜਪ ਜਪ ਕੇ ਉਹਨਾਂ ਨੇ ਕਹਿਣ ਲੱਗੇ ਆਪਣੀ ਜੀਵਨ ਨੂੰ ਸਫਲਾ ਕਰ ਲਿਆ ਔਰ ਇਨਸਾਨੀਅਤ ਤੇ ਮਰਦਾਨਗੀ ਉਹਨਾਂ 'ਚ ਪੈਦਾ ਹੋ ਗਈ ਹੈ, ਭਾਵ ਕਿ ਮਰਦਾਂ ਵਾਲੀ ਜ਼ਿੰਦਗੀ ਜਿਉਣ ਲੱਗ ਗਏ ਨੇ। ਜਿਵੇਂ ਆਉਣ ਵਾਲੇ ਟਾਈਮ 'ਚ ਆਪਾਂ ਜੱਸਾ ਸਿੰਘ ਆਹਲੂਵਾਲੀਏ ਦਾ ਜਨਮ ਦਿਨ ਮਨਾਉਣ ਜਾ ਰਹੇ ਹਾਂ, ਇਸੇ ਤਰ੍ਹਾਂ ਸਾਹਿਬ ਕਹਿੰਦੇ ਨੇ ਆਗਨ ਸਾਗਰ ਗੁਰ ਪਾਰ ਉਤਾਰਿਓ। ਜਿਹੜਾ ਸੰਸਾਰ ਸਾਗਰ ਹੈ, ਜਿਹੜਾ ਹੁਣ ਤੱਕ ਪੰਡਤਾਂ ਨੇ ਪਾਣੀ ਦਾ ਸਮੁੰਦਰ ਦੱਸਦੇ ਰਹੇ ਨੇ ਲੋਕਾਂ ਨੂੰ ਕਿ ਇਹ ਭਵ ਸਾਗਰ ਭਾਵ ਕਿ ਪਾਣੀ ਦਾ ਸਮੁੰਦਰ ਹੈ ਤੇ ਗਊ ਤੁਹਾਨੂੰ ਪਾਰ ਲਾਏਗੀ। ਗਊਆਂ ਮਹਿੰਗੀਆਂ ਸੀ, ਦਾਨ ਲੈਂਦੇ ਸੀ, ਹੋਰ ਬੜਾ ਕੁਝ ਦਾਨ ਲੈਂਦੇ ਸੀ।
ਪਰ ਗੁਰੂ ਸਾਹਿਬ ਕਹਿਣ ਲੱਗੇ, ਮਰਨ ਵਾਲੇ ਬੰਦੇ ਨੇ ਕੋਈ ਪਾਣੀ ਦਾ ਸਮੁੰਦਰ ਨਹੀਂ ਪਾਰ ਕਰਨਾ, ਅਗਨ ਦਾ ਸਾਗਰ ਆ, ਉਹ ਜਿਉਂਦੇ ਜੀ ਪਾਰ ਕਰਨਾ। ਮਰਨ ਤੋਂ ਬਾਅਦ ਕੋਈ ਭਵ ਸਾਗਰ ਨਹੀਂ ਹੈ, ਕੋਈ ਸਾਗਰ ਨਹੀਂ ਆਉਂਦਾ ਜਿਹੜਾ ਬੰਦੇ ਨੇ ਪਾਰ ਕਰਨਾ, ਜਿਉਂਦੇ ਜੀ ਪਾਰ ਕਰਨਾ। ਮਹਾਰਾਜ ਕਹਿੰਦੇ ਨੇ ਅਗਨ ਸਾਗਰ ਗੁਰ ਪਾਰ ਉਤਾਰਿਓ। ਅੱਗ ਦਾ ਸਾਗਰ ਸੀ ਜਿਹੜਾ ਸੰਸਾਰ, ਜਿੱਥੇ ਅਸੀਂ ਜੰਮਣ ਤੋਂ ਲੈ ਕੇ ਮਰਨ ਤੱਕ ਰਹਿੰਦੇ ਹਾਂ, ਇਸ ਨੂੰ ਗੁਰੂ ਨੇ ਅੱਗ ਦਾ ਸਾਗਰ ਵੀ ਦੱਸਿਆ। ਭਾਵ ਕਿ ਕੋਈ ਕਾਮ 'ਚ ਡੁੱਬ ਗਿਆ, ਕੋਈ ਕ੍ਰੋਧ 'ਚ ਡੁੱਬ ਗਿਆ, ਕੋਈ ਹੰਕਾਰ 'ਚ ਡੁੱਬ ਗਿਆ, ਕੋਈ ਲੋਭ 'ਚ ਡੁੱਬ ਗਿਆ, ਕੋਈ ਨਸ਼ਿਆਂ 'ਚ ਡੁੱਬ ਗਿਆ। ਸੋ ਇਸ ਕਰਕੇ ਗੁਰੂ ਜੀ ਕਹਿੰਦੇ ਨੇ ਜਿਹੜਾ ਬੰਦਾ ਬੰਦਗੀ ਵਾਲਾ ਹੈ ਉਹ ਇਹਨਾਂ ਵਿਕਾਰਾਂ 'ਚ ਨਹੀਂ ਡੁੱਬਦਾ ਹੈ। ਬਾਕੀ ਦੁਨੀਆ ਡੁੱਬ ਜਾਂਦੀ ਹੈ, ਅਗਨ ਦਾ ਸਾਗਰ ਸੜ ਜਾਂਦੇ ਨੇ, ਖਤਮ ਹੋ ਜਾਂਦੇ ਨੇ ਵਿਕਾਰਾਂ ਵਿੱਚ, ਜਮਾਂ ਜ਼ੀਰੋ ਹੋ ਜਾਂਦੇ ਨੇ ਵਿਕਾਰਾਂ ਦੇ ਵਿੱਚ ਪੈ ਕੇ। ਸਾਹਿਬ ਕਹਿੰਦੇ ਨੇ ਅਗਨ ਸਾਗਰ, ਇੱਥੇ ਭਵ ਸਾਗਰ ਨੂੰ ਅੱਗ ਦਾ ਸਾਗਰ ਦੱਸਿਆ। ਜਿਸ ਕਰਕੇ ਜੇ ਭਾਵ ਕਿ ਪਾਣੀ ਦਾ ਸਾਗਰ ਹੁੰਦਾ ਫਿਰ ਗੁਰੂ ਸਾਹਿਬ ਨੇ ਉਸ ਨੂੰ ਜਲ ਸਾਗਰ ਲਿਖਣਾ ਸੀ। ਸੋ ਇਸ ਨੂੰ ਅਗਨ ਸਾਗਰ ਲਿਖਿਆ ਹੈ। ਗੁਰਦੇਵ ਕਿਰਪਾ ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਸੁਖਮਨੀ ਸਾਹਿਬ ਦੇ ਵਿੱਚ ਵੀ ਮਹਾਰਾਜ ਨੇ ਇਸ ਨੂੰ ਅਗਨ ਦਾ ਸਾਗਰ ਹੀ ਦੱਸਿਆ ਹੈ। ਸੋ ਸਾਹਿਬ ਕਿਰਪਾ ਕਰਦੇ ਨੇ, ਕਰ ਕੀਰਤਨ ਮਨ ਸ਼ੀਤਲ ਭਏ, ਜਨਮ ਜਨਮ ਕੇ ਕਿਲਵਿਖ ਗਏ। ਹੁਣ ਇੱਥੇ ਕੀਰਤਨ ਦਾ ਮਤਲਬ ਕੀ ਹੈ? ਕਈ ਵਾਰ ਇਹ ਸੋਚਦੇ ਹਾਂ ਵੀ ਸਾਨੂੰ ਤੇ ਕੀਰਤਨ ਆਉਂਦਾ ਨਹੀਂ, ਤਬਲੇ ਦੀ ਤਾਲ ਦਾ ਨਹੀਂ ਪਤਾ, ਬਾਜੇ ਦੀਆਂ ਸੁਰਾਂ ਦਾ ਨਹੀਂ ਪਤਾ। ਸਾਹਿਬ ਕਿਰਪਾ ਕਰਦੇ ਨੇ, ਕਲਯੁਗ ਮੇ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਇੱਥੇ ਕਲਯੁਗ ਦੇ ਵਿੱਚ ਕੀਰਤਨ ਦਾ ਮਤਲਬ ਅਸਲ 'ਚ ਕੀਰਤੀ ਸੀ ਪਰਮਾਤਮਾ ਦੀ, ਭਾਵ ਉਸ ਦੀ ਬੰਦਗੀ ਸੀ ਕਿ ਕਲਯੁਗ ਦੇ ਵਿੱਚ ਸਿਮਰਨ ਭਜਨ ਪਰਮਾਤਮਾ ਦਾ ਹੈ, ਉਹ ਪ੍ਰਧਾਨ, ਬਾਕੀ ਕੋਈ ਦਾਨ ਪੁੰਨ ਜਾਂ ਕਰਮਕਾਂਡ ਕਿਸੇ ਲੇਖੇ 'ਚ ਨਹੀਂ ਲੱਗਣਗੇ। ਸੋ ਇੱਥੇ ਗੁਰੂ ਸਾਹਿਬ ਕਿਰਪਾ ਕਰਦੇ ਨੇ, ਕਰ ਕੀਰਤਨ ਮਨ ਸ਼ੀਤਲ ਭਏ, ਭਾਵ ਕਿ ਪਰਮਾਤਮਾ ਦੀ ਕੀਰਤੀ ਕਰ, ਭਾਵ ਵਾਹਿਗੁਰੂ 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 ਦਾ ਸਿਮਰਨ ਕਰ, ਮੂਲ ਮੰਤਰ ਦਾ ਜਾਪ ਕਰ, ਗੁਰਬਾਣੀ ਦਾ ਪਾਠ ਕਰਿਆ ਕਰ, ਸਹਿਜ ਪਾਠ ਕਰਿਆ ਕਰ, ਸੁਖਮਨੀ ਸਾਹਿਬ ਜੋ ਵੀ ਬਾਣੀ ਜਪਜੀ ਸਾਹਿਬ ਦਾ ਪਾਠ ਨਿੱਤਾ ਪ੍ਰਤੀ ਕਰਿਆ ਕਰ। ਇਹ ਕੀਰਤਨ ਹੈ ਪਰਮਾਤਮਾ ਦਾ, ਭਾਵ ਉਹਦੀ ਕੀਰਤੀ ਕਰਨੀ, ਉਸ ਨੂੰ ਯਾਦ ਕਰਨਾ, ਤੇ ਮਨ ਸ਼ੀਤਲ ਹੋ ਗਿਆ, ਭਾਵ ਮਨ ਨਿਰਮਲ ਹੋ ਗਿਆ। ਸੋ ਜਨਮ ਜਨਮ ਕੇ ਕਿਲਵਿਖ ਗਏ, ਤੋ ਜਨਮਾਂ ਜਨਮਾਂ ਦੇ ਪਾਪ ਉਤਰ ਗਏ ਨੇ ਜਦੋਂ ਪਰਮਾਤਮਾ ਦਾ ਨਾਮ ਜਪਣ ਲੱਗ ਗਏ, ਜਦੋਂ ਪਰਮੇਸ਼ਰ ਦੀ ਬੰਦਗੀ ਕਰਨ ਲੱਗ ਗਏ। ਸਾਹਿਬ ਕਿਰਪਾ ਕਰ, ਸਰਬ ਨਿਧਾਨ ਪੇਖੇ ਮਨ ਮਾਹਿ, ਅਬ ਢੂੰਡਨ ਕਾਹੇ ਕੋ ਜਾਏ। ਜਦੋਂ ਬੰਦਾ ਬੰਦਗੀ ਕਰਨ ਲੱਗ ਜਾਂਦਾ, ਜਦੋਂ ਬੰਦਾ ਥੋੜਾ ਸਮਾਂ ਸਿਮਰਨ ਵਿੱਚ ਜੁੜਨ ਲੱਗ ਜਾਂਦਾ, ਅੰਮ੍ਰਿਤ ਵੇਲੇ ਨਾਲ ਪਰਮਾਤਮਾ ਦੀ ਹਾਜ਼ਰੀ ਭਰਦਾ, ਸੋ ਪਰਮਾਤਮਾ ਫਿਰ ਉਸ ਨੂੰ ਸੋਝੀ ਦਿੰਦਾ, ਉਸ ਨੂੰ ਅਕਲ ਦਿੰਦਾ। ਤੇ ਸਾਰੇ ਖਜ਼ਾਨੇ, ਸਾਰੇ ਦੁਨੀਆ ਦੇ ਸੁੱਖ ਉਹਦੇ ਮਨ ਦੇ ਵਿੱਚ ਹੀ ਆ ਜਾਂਦੇ ਨੇ। ਭਾਵ ਉਹਦੀ ਅੰਦਰ ਜੋ ਬ੍ਰਹਮੰਡੇ ਸੋਈ ਪਿੰਡੇ, ਜਿਹੜਾ ਪ੍ਰਮਾਤਮਾ ਬ੍ਰਹਿਮੰਡ ਦੇ ਵਿੱਚ ਰਮਿਆ ਹੋਇਆ ਹੈ, ਉਹੀ ਆਪਣੇ ਪਿੰਡੇ ਦੇ ਵਿੱਚ ਹੈ, ਉਹੀ ਆਪਣੇ ਸਰੀਰ ਦੇ ਵਿੱਚ ਹੈ। ਸੋ ਉਹ ਆਪਾਂ ਨੂੰ ਸਾਰਾ ਕੁਝ ਆਪਣੇ ਅੰਦਰੋਂ ਹੀ ਦਿਖਾ ਦਿੰਦਾ ਹੈ ਕਿ ਕੋਈ ਲਿਮਟਿਡ ਸੁੱਖ ਨਹੀਂ। ਸੰਸਾਰੀ ਬੰਦਾ ਕੋਈ ਲਿਮਟਿਡ ਸੁੱਖ ਪੈਸੇ ਨਾਲ ਪੈਦਾ ਕਰ ਸਕਦਾ, ਪਰ ਜਦੋਂ ਰੱਬ ਅੰਦਰ ਬੈਠਾ ਪਰਮਾਤਮਾ ਬੰਦੇ ਨੂੰ ਆਤਮਿਕ ਸੁੱਖ ਦਿੰਦਾ ਹੈ। ਤੱਤੀਆਂ ਤਵੀਆਂ ਤੇ ਬਹਿ ਕੇ ਵੀ ਉਹ ਤੇਰਾ ਭਾਣਾ ਮੀਠਾ ਲਾਗੇ ਹੀ ਕਹਿੰਦੇ ਹਨ ਕਿ ਤੇਰਾ ਭਾਣਾ ਹੈ। ਤੇ ਜਿਹੜਾ ਬੰਦਾ ਰੱਬ ਤੋਂ ਦੂਰ ਆ, ਉਹ ਮਖਮਲੀ ਰਜਾਈਆਂ ਤੇ ਏਸੀਆਂ ਵਿੱਚ ਬੈਠ ਕੇ ਵੀ ਤਪਦਾ ਪਿਆ ਹੈ, ਭਾਵ ਉਸ ਦੀ ਆਤਮਾ ਭੜਕਦੀ ਪਈ ਹੈ, ਸੁੱਖ ਨਹੀਂ ਹੈ ਕੋਲੇ। ਸਾਹਿਬ ਕਿਰਪਾ ਕਰਦੇ ਨੇ। ਹੁਣ ਕਹਿੰਦੇ ਅਬ ਢੂੰਡਣ ਕਾਇ ਕੋ ਜਾਏ, ਹੁਣ ਕਿਤੇ ਜਾਣ ਦੀ ਲੋੜ ਨਹੀਂ, ਸੁੱਖ ਲੱਭਣ ਦੀ ਲੋੜ ਨਹੀਂ। ਕਾਹਦੇ ਵਾਸਤੇ ਘਰ ਛੱਡ ਕੇ ਦੂਰ ਜਾਣਾ, ਸੁੱਖ ਲੱਭਣ ਵਾਸਤੇ ਦੁਨੀਆ ਕੋਲੇ ਜਾਣਾ? ਕਿਉਂਕਿ ਮਹਾਰਾਜ ਨੇ ਆਤਮਾ ਦੇ ਵਿੱਚ ਹੀ ਪਰਮਾਤਮਾ ਦਿਖਾਤਾ। ਸੁੱਖ ਦੁੱਖ ਦੇਣ ਵਾਲਾ ਤਾਂ ਸਾਡੇ ਅੰਦਰ ਹੀ ਬੈਠਾ, ਉਹਨੂੰ ਅਸੀਂ ਬੁਲਾਉਂਦੇ ਨਹੀਂ ਆ, ਬਾਹਰੋਂ ਅਸੀਂ ਲੱਭਦੇ ਫਿਰਦੇ ਹਾਂ। ਜਦੋਂ ਅਸੀਂ ਅੰਦਰ ਆਤਮਾ ਬੈਠੇ ਪਰਮਾਤਮਾ ਨੂੰ ਪਹਿਚਾਣ ਲਿਆ, ਜਦੋਂ ਉਸ ਨੂੰ ਯਾਦ ਕਰਨ ਲੱਗ ਗਏ, ਉਹਦੇ ਨਾਲ ਪ੍ਰੇਮ ਬਣ ਗਿਆ, ਪਿਆਰ ਬਣ ਗਿਆ, ਤਾਂ ਫਿਰ ਸਾਨੂੰ ਕਿਤੇ ਸੁੱਖ ਲੱਭਣ ਦੀ, ਢੂੰਡਣ ਦੀ ਲੋੜ ਨਹੀਂ ਪੈਣੀ ਗੀ। ਗੁਰਦੇਵ ਕਿਰਪਾ ਕਰਦੇ ਨੇ। ਪ੍ਰਭ ਆਪਣੇ ਜਬ ਭਏ ਦਿਆਲ, ਪੂਰਨ ਹੋਈ ਸੇਵਕ ਘਾਲ। ਜਿਹੜਾ ਸੇਵਕ ਸੇਵਾ ਕਰਦਾ ਪਰਮਾਤਮਾ ਦੀ, ਉਹਦੀ ਘਾਲ ਉਹਦੇ ਥਾਂ ਪੈਂਦੀ ਆ ਜਿੱਦੇ ਪਰਮਾਤਮਾ ਉਹਦੇ ਤੇ ਕਿਰਪਾ ਕਰਦਾ, ਜਿੱਦੇ ਪਰਮਾਤਮਾ ਉਹਦੇ ਤੇ ਦਇਆਵਾਨ ਹੋ ਜਾਂਦਾ, ਉਹਦੇ ਉਹਦੀ ਮਿਹਰ ਕਰਦਾ, ਉਹਨੂੰ ਜੁਗੋ ਜੁਗ ਅਟੱਲ ਕਰ ਦਿੰਦਾ। ਜਿਵੇਂ ਕਹਿੰਦੇ ਨੇ ਕਿ ਭਾਈ ਬੁੱਧੂ ਘੁਮਿਆਰ, ਜੋ ਕਿ ਲਾਹੌਰ ਦੇ ਰਹਿਣ ਵਾਲਾ ਸੀ, ਉਸਨੇ ਆਪਣਾ ਇੱਟਾਂ ਦਾ ਆਵਾ ਪਾਇਆ ਔਰ ਸ਼ਾਹੂਕਾਰਾਂ ਤੋਂ ਪੈਸੇ ਲੈ ਕੇ ਆਪਣਾ ਕੰਮ ਤੋਰਿਆ। ਔਰ ਉਸ ਨੂੰ ਇਹ ਹੈ ਕਿ ਆਵਾ ਪੱਕੇ, ਚੰਗੀ ਇੱਟ ਨਿਕਲੇ ਤੇ ਮੈਂ ਕਰਜ਼ਾ ਵੀ ਉਤਾਰਾਂ ਤੇ ਅੱਗੇ ਆਪਣਾ ਪੈਰਾਂ ਤੇ ਹੋ ਕੇ ਆਪਣਾ ਹੋਰ ਕਾਰੋਬਾਰ ਚੰਗਾ ਚਲਾਵਾਂ। ਉਹ ਅੰਮ੍ਰਿਤਸਰ ਸਾਹਿਬ ਪਹੁੰਚਿਆ ਤੇ ਉੱਥੇ ਆ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ ਹੈ। ਸੋ ਮੇਵੜੇ ਤੋਂ ਅਰਦਾਸੀਏ ਸਿੰਘ ਤੋਂ ਅਰਦਾਸ ਕਰਵਾਈ ਹੈ ਗੁਰੂ ਸਾਹਿਬ ਦੇ ਚਰਨਾਂ 'ਚ ਕਿ ਮੇਰਾ ਆਵਾ ਜਿਹੜਾ ਪੱਕ ਜਾਵੇ, ਚੰਗੀ ਇੱਟ ਬਣ ਜਾਵੇ, ਤਾਂ ਕਿ ਮਹਿੰਗੀ ਵਿਕ ਜਾਵੇ, ਤਾਂ ਮੈਂ ਆਪਣਾ ਕਰਜ਼ਾ ਉਤਾਰ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਾਂ ਤੇ ਨਾਲ ਗੁਰੂ ਕੇ ਦੀ ਸੰਗਤ ਨੂੰ ਲੰਗਰ ਛਕਾਵਾਂ। ਅਰਦਾਸ ਕੀਤੀ ਹੈ। ਸੋ ਗੁਰੂ ਸਾਹਿਬ ਨੇ ਉਸ ਨੂੰ ਉਪਦੇਸ਼ ਦਿੱਤਾ ਕਿ ਭਾਈ ਬੁੱਧੂ, ਸੰਗਤਾਂ ਨੂੰ ਪ੍ਰਸ਼ਾਦ ਛਕਾਓ, ਸੰਗਤਾਂ ਨੂੰ ਪ੍ਰਸ਼ਾਦਾ ਛਕਾਓ ਤੇ ਤੁਹਾਡੇ ਕਾਰਜ ਰਾਸ ਹੋਣਗੇ, ਤੁਹਾਨੂੰ ਕਦੇ ਤੋਟ ਨਹੀਂ ਆਵੇਗੀ। ਅੱਜ ਆਪਾਂ ਦੇਖਦੇ ਹਾਂ ਲੋਕ ਬਿਮਾਰੀਆਂ ਬਹੁਤ ਲਾਈ ਬੈਠੇ ਨੇ, ਬੜੀਆਂ ਬੜੀਆਂ ਦਵਾਈਆਂ ਤੇ ਬੜੇ ਬੜੀਆਂ ਮਹਿੰਗੀਆਂ ਦਵਾਈਆਂ ਖਾ ਰਹੇ ਨੇ। ਉਹ ਉਹੀ ਲੋਕ ਨੇ ਜਿਹੜੇ ਲੰਗਰਾਂ ਵਿੱਚ ਹਿੱਸਾ ਨਹੀਂ ਪਾਉਂਦੇ ਹਨ। ਜਿਹੜੇ ਲੰਗਰਾਂ ਵਿੱਚ ਆਟਾ, ਦਾਲ ਤੇ ਸੰਗਤਾਂ ਨੂੰ ਕਲਯੁੱਗ ਦੇ ਵਿੱਚ ਲੰਗਰ ਛਕਾਉਂਦੇ ਨੇ, ਉਹਨਾਂ ਨੂੰ ਕੋਈ ਰੋਗ ਨਹੀਂ ਹੈ ਔਰ ਉਹਨਾਂ ਤੇ ਗੁਰੂ ਦੀ ਕਿਰਪਾ ਹੈ। ਗੁਰੂ ਸਾਹਿਬ ਕਹਿਣ ਲੱਗੇ, ਭਾਈ ਬੁੱਧੂ, ਸੰਗਤਾਂ ਨੂੰ ਲੰਗਰ ਛਕਾ ਤੇ ਤੇਰੇ ਤੇ ਕਿਰਪਾ ਹੋਏਗੀ। ਪਰ ਬੁੱਧੂ ਨੇ ਘਰੇ ਜਾ ਕੇ ਲੰਗਰ ਤਿਆਰ ਕਰਵਾਇਆ, ਸੰਗਤਾਂ ਪਹੁੰਚੀਆਂ, ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਤੇ ਬਾਅਦ ਦੇ ਵਿੱਚ ਇੱਕ ਭਾਈ ਲੱਖੂ ਜਿਹੜਾ ਕਿ ਗੁਰੂ ਦਾ ਸਿੱਖ ਸੀ, ਉਹ ਵੀ ਆ ਗਿਆ ਤੇ ਬੁੱਧੂ ਨੂੰ ਕਹਿਣ ਲੱਗਿਆ ਕਿ ਮੈਨੂੰ ਪ੍ਰਸ਼ਾਦਾ ਛਕਾ। ਭਾਈ ਬੁੱਧੂ ਨੇ ਉਸ ਨੂੰ ਗਰੀਬ ਜਿਹਾ ਦੇਖ ਕੇ, ਪਾਟੇ ਜਿਹੇ ਕੱਪੜੇ ਦੇਖ ਕੇ ਉਸ ਨੂੰ ਆਪਣੇ ਘਰੇ ਨਾ ਵੜਨ ਦਿੱਤਾ। ਸੋ ਉਸ ਤੋਂ ਬਾਅਦ ਪ੍ਰਸ਼ਾਦਾ ਛਕ ਕੇ ਜਦੋਂ ਸਮਾਪਤੀ ਤੋਂ ਅਰਦਾਸ ਹੋਣ ਲੱਗੀ ਕਿ ਹੇ ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਨਾਨਕ ਤੋਂ ਲੈ ਕੇ ਗੁਰੂ ਅਰਜਨ ਦੇਵ ਤੱਕ ਅਰਦਾਸ ਦੇ ਵਿੱਚ ਨਾਮ ਬੋਲੇ ਗਏ ਤੇ ਕਿ ਭਾਵ ਕਿ ਬੁੱਧੂ ਦਾ ਆਵਾ ਪੱਕ ਜਾਵੇ। ਤੇ ਉਹ ਬਾਹਰ ਖੜਾ ਸੀ ਜਿਹੜਾ ਭੁੱਖਾ ਸੀ, ਪ੍ਰਸ਼ਾਦਾ ਛਕਿਆ ਨਹੀਂ ਸੀ। ਸੋ ਉਸਨੇ ਜਦੋਂ ਇਹ ਆਵਾਜ਼ ਸੁਣੀ ਕਿ ਬੁੱਧੂ ਦਾ ਆਵਾ ਪੱਕ ਜਾਵੇ, ਤਾਂ ਉਸਨੇ ਉੱਚੀ ਦੇਣੇ ਆਵਾਜ਼ ਦੇ ਕੇ ਕਹਿ ਦਿੱਤਾ ਕਿ ਹੇ ਗੁਰੂ ਅਰਜਨ ਦੇਵ ਮਹਾਰਾਜ, ਬੁੱਧੂ ਦਾ ਆਵਾ ਕੱਚਾ ਹੀ ਰਹਿ ਜਾਵੇ, ਕਿਉਂਕਿ ਬੁੱਧੂ ਨੇ ਮੈਨੂੰ ਪ੍ਰਸ਼ਾਦਾ ਨਹੀਂ ਛਕਾਇਆ। ਸੋ ਉਸਨੇ ਫੇਰ ਕਿਹਾ ਅਰਦਾਸੀਏ ਨੇ ਲਾਸਟ ਦੇ ਉੱਤੇ ਕਿ ਮਹਾਰਾਜ, ਇਹ ਮਨੋਰਥ ਲੈ ਕੇ ਬੁੱਧੂ ਨੇ ਸੰਗਤਾਂ ਨੂੰ ਪ੍ਰਸ਼ਾਦਾ ਛਕਾਇਆ, ਲੰਗਰ ਛਕਾਇਆ ਕਿ ਇਹਦਾ ਆਵਾ ਪੱਕ ਜਾਵੇ। ਉਸਨੇ ਫੇਰ ਉੱਚੀ ਆਵਾਜ਼ ਦੇ ਵਿੱਚ ਕਹਿ ਦਿੱਤਾ, ਹੇ ਗੁਰੂ ਨਾਨਕ ਦੇਵ ਮਹਾਰਾਜ, ਬੁੱਧੂ ਦਾ ਆਵਾ ਕੱਚਾ ਹੀ ਰਹਿ ਜਾਵੇ। ਸੋ ਇਸ ਕਰਕੇ ਜਦੋਂ ਬੁੱਧੂ ਨੇ ਦੇਖਿਆ ਤੇ ਕਹਿਣ ਲੱਗੇ ਪ੍ਰਸ਼ਾਦਾ ਛਕਾਉਣ ਉੱਤੇ, ਤੇ ਬੁੱਧੂ ਦੀਆਂ ਇੱਟਾਂ ਸੀ ਜਿਹੜੀਆਂ, ਉਹਨੂੰ ਲੱਗਿਆ ਵੀ ਬਹੁਤ ਪੱਕੀ ਜਾਂਦੀਆਂ ਨੇ, ਪਰ ਜਦੋਂ ਆਵਾ ਖੁੱਲ੍ਹਿਆ ਤੇ ਆਵਾ ਕੱਚਾ ਨਿਕਲਿਆ ਤੇ ਬੁੱਧੂ ਬੜਾ ਉਦਾਸ ਹੋਇਆ। ਆ ਕੇ ਅੰਮ੍ਰਿਤਸਰ ਫੇਰ ਗੁਰੂ ਅਰਜਨ ਦੇਵ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਮੈਂ ਅਰਦਾਸ ਕਰਵਾਈ ਸੀ ਪਰ ਮੇਰੀ ਅਰਦਾਸ ਪੂਰੀ ਨਹੀਂ ਹੋਈ, ਇਸ ਕਰਕੇ ਮੇਰਾ ਆਵਾ ਕੱਚਾ ਨਿਕਲਿਆ। ਮਹਾਰਾਜ ਕਹਿਣ ਲੱਗੇ, ਭਾਈ ਕੋਈ ਤੇਰੇ ਵਿਘਨ ਪੈ ਗਿਆ ਹੋਣਾ, ਕੋਈ ਲੰਗਰ ਛਕਾਉਣ ਤੈਥੋਂ ਉੱਚ ਨੀਚ ਬੋਲਿਆ ਗਿਆ ਹੋਣਾ ਕਿਸੇ ਸਿੱਖ ਨੂੰ। ਕਹਿਣ ਲੱਗਾ, ਮਹਾਰਾਜ ਇੱਕ ਭਾਈ ਲੱਖੂ ਸਾਡੇ ਗਰੀਬ ਜਿਹਾ ਸਿੱਖ ਆ, ਉਹ ਆਇਆ ਸੀ, ਉਹਨੂੰ ਮੈਂ ਪ੍ਰਸ਼ਾਦਾ ਨਹੀਂ ਛਕਾਇਆ। ਸੋ ਕਹਿਣ ਲੱਗੇ, ਭਾਈ ਸਿੱਖ ਜੋ ਕਹਿ ਦਿੰਦੇ ਨੇ ਉਹ ਭਾਈ ਗੁਰੂ ਦੀ ਸਾਡੇ ਕੋਲੇ ਕੋਈ ਪਾਇਆ ਨਹੀਂ ਕਿ ਅਸੀਂ ਸਿੱਖ ਦੇ ਬਚਨ ਮੋੜ ਦਈਏ। ਜੋ ਸਾਡੇ ਸਿੱਖ ਗਰੀਬ ਸਿੱਖ ਸਾਨੂੰ ਅਰਦਾਸ ਕਰਦੇ ਨੇ, ਗੁਰੂ ਉਸ ਨੂੰ ਟਾਲ ਨਹੀਂ ਸਕਦਾ ਹੈ ਤੇ ਗੁਰੂ ਦੀ ਕਰੀ ਗੱਲ ਸਿੱਖ ਟਾਲ ਸਕਦੇ ਨੇ। ਭਾਵ ਗੁਰੂ ਅਰਜਨ ਦੇਵ ਮਹਾਰਾਜ ਨੇ ਸਿੱਖਾਂ ਨੂੰ ਇੰਨਾ ਮਾਣ ਦਿੱਤਾ, ਇਹਨੂੰ ਵਡਿਆਈ ਦਿੱਤੀ ਤੇ ਭਾਈ ਬੁੱਧੂ ਨੂੰ ਕਿਹਾ, ਕਹਿਣ ਲੱਗੇ, ਭਾਈ ਲੱਖੂ ਦੀ ਫਿਰ ਨਹੀਂ ਟਾਲ ਸਕਦੇ ਸੀ ਅਸੀਂ।
ਤੂੰ ਲੱਖੂ ਨੂੰ ਕਿਉਂ ਨਹੀਂ ਪ੍ਰਸ਼ਾਦਾ ਛਕਾਇਆ? ਸੋ ਮਹਾਰਾਜ ਕਹਿਣ ਲੱਗੇ, ਤੇਰੀ ਅਰਦਾਸ ਵੀ ਪੂਰੀ ਹੋ ਜੂਗੀ, ਭਾਵ ਤੇਰੀਆਂ ਇੱਟਾਂ ਪੱਕਿਆਂ ਦੇ ਭਾਈ ਵਿਕਣਗੀਆਂ, ਕੱਚੀਆਂ ਵੀ। ਸੋ ਇਸ ਕਰਕੇ ਉੱਥੇ ਨੂਰਦੀਨ ਦੀ ਸਰਾਂ ਦੀ ਪਾੜ ਪੈ ਗਿਆ ਮੀਂਹ ਪੈਣ ਕਰਕੇ ਕਿਲ੍ਹੇ ਨੂੰ, ਤੇ ਇੱਟ ਕਿਤੋਂ ਮਿਲੀ ਨਾ, ਤੇ ਬੁੱਧੂ ਦੀਆਂ ਭਾਵ ਕਿ ਕੱਚੀਆਂ ਇੱਟਾਂ ਪੱਕਿਆਂ ਦੇ ਭਾਅ ਖਰੀਦੀਆਂ ਗਈਆਂ। ਸੋ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ, ਬਖਸ਼ਿਸ਼ ਕਰਦੇ ਨੇ ਸਾਹਿਬ। ਪੂਰਨ ਹੋਈ ਸੇਵਕ ਘਾਲ, ਸੇਵਕ ਨੇ ਜਿਹੜੀ ਸੇਵਾ ਕੀਤੀ ਸੀ, ਭਾਵ ਕਿ ਜਿਹੜੀ ਕਮਾਈ ਕੀਤੀ ਸੀ, ਉਹਦੀ ਪੂਰੀ ਹੋ ਗਈ। ਭਾਵ ਕਿ ਗੁਰੂ ਜਦੋਂ ਕਿਰਪਾ ਕਰਦੇ ਨੇ, ਉਹਦੇ ਤੇ ਰਹਿਮਤ ਕਰਦੇ ਨੇ, ਸੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਦੀ ਕੀਤੀ ਸੇਵਾ ਨੂੰ ਥਾਂ ਪਾਉਂਦੇ ਨੇ। ਬੰਧਨ ਕਾਟ ਕੀਏ ਆਪਣੇ ਦਾਸ, ਉਹਦੇ ਬੰਧਨ ਕੱਟ ਦਿੱਤੇ, ਉਹਨੂੰ 84 ਚੋਂ ਮੁਕਤ ਕਰ ਦਿੱਤਾ ਤੇ ਆਪਣਾ ਦਾਸ ਬਣਾ ਲਿਆ, ਭਾਵ ਕਿ ਸੇਵਾ ਸਿਮਰਨ ਵਿੱਚ ਜੁੜ ਗਿਆ ਹੈ। ਸਿਮਰ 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 ਗੁਣ ਤਾਸ, ਉਹ ਗੁਣਾਂ ਦੇ ਖਜ਼ਾਨੇ ਨੂੰ, ਉਹ ਗੁਣਾਂ ਦੇ ਤਾਸ ਅਕਾਲ ਪੁਰਖ ਵਾਹਿਗੁਰੂ ਨੂੰ ਜਿਹੜਾ ਸਿਮਰਦਾ ਹੈ, ਉਹਦੇ ਵਿੱਚ ਗੁਣ ਉਤਰ ਆਉਂਦੇ ਨੇ। ਜੈਸਾ ਸੇਵੇ ਤੈਸਾ ਹੋਏ, ਜਿਹੜੀ ਤੁਸੀਂ ਸਿਮਰੋਗੇ, ਯਾਦ ਕਰੋਗੇ, ਉਹੋ ਜਿਹੇ ਬਣ ਜਾਓਗੇ। ਮਹਾਰਾਜ ਕਹਿੰਦੇ ਨੇ ਜੇ ਪਰਮਾਤਮਾ ਨੂੰ ਜਿਹੜੇ ਸਿਮਰਦੇ ਨੇ, ਗੁਣਾਂ ਦੇ ਖਜ਼ਾਨੇ ਨੂੰ, ਗੁਣਾਂ ਦਾ ਤਾਸ ਭਾਵ ਗੁਣਾਂ ਦਾ ਖਜ਼ਾਨਾ, ਰੱਬ ਪਰਮਾਤਮਾ ਵਿੱਚ ਅਨੇਕਾਂ ਗੁਣ ਨੇ, ਗਿਣਤੀ ਨਹੀਂ। ਇਸੇ ਤਰ੍ਹਾਂ ਉਹਦਾ ਨਾਮ ਜਪਣ ਵਾਲਾ ਵੀ ਗੁਣਾਂ ਦਾ ਖਜ਼ਾਨਾ ਬਣ ਜਾਂਦਾ, ਉਹਦੇ 'ਚ ਰੱਬੀ ਗੁਣ ਪ੍ਰਵੇਸ਼ ਕਰ ਜਾਂਦੇ ਨੇ। ਗੁਰਦੇਵ ਕਿਰਪਾ ਕਰਦੇ ਨੇ। ਏਕੋ ਮਨ ਏਕੋ ਸਭ ਠਾਇ, ਉਹ ਪਰਮਾਤਮਾ ਇੱਕ ਹੈ ਤੇ ਉਹ ਇੱਕ ਹੀ ਸਾਰਿਆਂ ਦੇ ਵਿੱਚ ਰਮਿਆ ਹੋਇਆ ਹੈ। ਸਾਰੀ ਜਗ੍ਹਾ ਤੇ ਉਹ ਆਪ ਹੀ ਹੈ, ਹਰ ਜੀਵ ਦੇ ਵਿੱਚ, ਕੀੜੀ ਤੋਂ ਲੈ ਕੇ ਹਾਥੀ ਤੱਕ ਸਾਰੀਆਂ ਜੂਨਾਂ ਦੇ 84 ਲੱਖ ਦੇ ਵਿੱਚ ਉਹ ਆਪ ਬੈਠਾ ਹੈ। ਪੂਰਨ ਪੂਰ ਰਹਿਓ ਸਭ ਠਾਏ, ਉਹ ਆਪ ਪੂਰਾ ਹੈ ਤੇ ਪੂਰਨ ਤੌਰ ਤੇ ਹਰੇਕ ਵਿੱਚ ਬੈਠਾ ਹੈ। ਇਹ ਨਹੀਂ ਵੀ ਕੀੜੀ ਦੇ ਵਿੱਚ ਸ਼ਕਤੀ ਘੱਟ ਹੈ ਤੇ ਹਾਥੀ ਵਿੱਚ ਵੱਧ ਹੈ, ਨਹੀਂ, ਉਹਦੀ ਜੋਤ ਇੱਕੋ ਜਿਹੀ ਹੈ ਸਾਰਿਆਂ ਵਿੱਚ। ਉਹ ਓਨਾ ਹੀ ਹਾਥੀ ਵਿੱਚ ਉਹਦੀ ਪਾਵਰ ਹੈ, ਓਨੀ ਕੀੜੀ ਵਿੱਚ ਉਹ ਸ਼ਕਤੀ ਆਪਣੀ ਸਤਾ ਟਿਕਾਈ ਬੈਠਾ। ਸੋ ਗੁਰੂ ਸਾਹਿਬ ਕਿਰਪਾ ਕਰਦੇ ਨੇ। ਗੁਰ ਪੂਰੇ ਸਭ ਭਰਮ ਚੁਕਾਇਆ, ਹਰ ਸਿਮਰਤ ਨਾਨਕ ਸੁਖ ਪਾਇਆ। ਪੂਰੇ ਗੁਰੂ ਨੇ ਰਹਿਮਤ ਕਰਕੇ ਮਨ ਦਾ ਸ਼ੰਕਾ ਦੂਰ ਕਰ ਦਿੱਤਾ, ਇਹ ਭਰਮ ਦੂਰ ਕਰ ਦਿੱਤਾ ਕਿ ਨਾਮ ਤੋਂ ਬਿਨਾਂ ਸੁੱਖ ਨਹੀਂ ਹੈ, ਬੰਦਗੀ ਤੋਂ ਬਿਨਾਂ ਸੁੱਖ ਨਹੀਂ ਹੈ। ਸਭ ਕੁਝ ਲੋਕਾਂ ਦੇ ਕੋਲੇ, ਧੀਆਂ ਪੁੱਤਰ, ਘਰ ਬਾਰ, ਜਾਇਦਾਦਾਂ, ਗੱਡੀਆਂ, ਕਾਰਾਂ, ਸਭ ਕੁਝ, ਰਿਸ਼ਤੇਦਾਰ ਸਭ ਕੁਝ ਨੇ, ਪਰ ਦੁਖੀ ਨੇ, ਫੇਰ ਵੀ ਦੁਖੀ ਨੇ। ਸਰੀਰਕ ਰੋਗ ਲੱਗੇ ਹੋਏ ਨੇ, ਬੱਚਿਆਂ ਤੋਂ ਸੁੱਖ ਨਹੀਂ ਮਿਲ ਰਿਹਾ, ਸਤਿਕਾਰ ਨਹੀਂ ਮਿਲ ਰਿਹਾ। ਜਿਹੜੇ ਸਿਮਰਨ ਨਾਲ ਜੁੜ ਜਾਂਦੇ ਨੇ, ਬੰਦਗੀ ਨਾਲ ਜੁੜ ਜਾਂਦੇ ਨੇ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਜਿਹੜੇ ਰੱਬ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਜੱਗ ਪਿਆਰ ਕਰਦਾ। ਜਿਹੜੇ ਰੱਬ ਨੂੰ ਨਹੀਂ ਚਾਹੁੰਦੇ, ਉਹਨਾਂ ਨੂੰ ਕੋਈ ਵੀ ਬੁਲਾ ਕੇ ਰਾਜੀ ਨਹੀਂ, ਕੋਈ ਵੀ ਉਹਨਾਂ ਨੂੰ ਬੁਲਾਉਂਦਾ ਨਹੀਂ।
ਕੋਈ ਵੀ ਉਹਨਾਂ ਨੂੰ ਇੱਜ਼ਤ ਮਾਣ ਨਹੀਂ ਦਿੰਦਾ। ਸੋ ਜੇ ਰੱਬ ਨੂੰ ਆਪਾਂ ਪ੍ਰੇਮ ਕਰਾਂਗੇ ਤੇ ਰੱਬ ਦੀ ਕਾਇਨਾਤ ਰਾਹੀਂ ਰੱਬ ਆਪਾਂ ਨੂੰ ਪਿਆਰ ਕਰਦਾ। ਰੱਬ ਵੱਖ ਨਹੀਂ ਹੈ, ਰੱਬ ਜੱਗ ਹੀ ਹੈ। ਇਹ ਵਿਸ ਸੰਸਾਰ ਹਰ ਕਾ ਰੂਪ ਹੈ। ਇਹ ਵਿਸ਼ਵ ਜਿਹੜਾ ਹੈ, ਸੰਸਾਰ ਹੈ, ਇਹ ਰੱਬ ਦਾ ਹੀ ਰੂਪ ਹੈ, ਭਾਵ ਰੱਬ ਹੀ ਹੈ। ਸਾਰੀ ਦੁਨੀਆ, ਸਾਰੇ ਪਾਸੇ ਰੱਬ ਹੀ ਤੁਰਿਆ ਫਿਰਦਾ, ਪਰਮਾਤਮਾ ਤੋਂ ਬਿਨਾਂ ਇੱਥੇ ਕੋਈ ਨਹੀਂ। ਜਹ ਜਹ ਪੇਖੂੰ ਤਹ ਹਜੂਰ, ਸਾਹਿਬ ਕਹਿੰਦੇ ਨੇ ਜਿਹੜੇ ਪਾਸੇ ਦੇਖਦੇ ਆ ਸਾਰੇ ਪਾਸੇ ਰੱਬ ਹੀ ਨਜ਼ਰ ਆਉਂਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਪਾਵਨ ਸ਼ਬਦ ਦੀ ਜਿਹੜੀ ਮੇਨ ਮਨੋਰਥ ਹੈ, ਗੁਰਦੇਵ ਇਹੀ ਕਿਰਪਾ ਕਰਦੇ ਨੇ ਕਿ ਸੁਣ ਹਰ ਕਥਾ ਉਤਾਰੀ ਮੈਲ, ਕਿ ਹਰੀ ਦੀ ਪਰਮਾਤਮਾ ਦੀ ਕਥਾ ਸੁਣ ਕੇ ਆਤਮਾ ਦੀ ਮੈਲ ਉਤਾਰ ਲਈ ਹੈ। ਸੋ ਇਸ ਕਰਕੇ ਹਰ ਰੋਜ਼ ਕਥਾ ਨਾਲ ਜੁੜਿਆ ਕਰੋ, ਗੁਰਬਾਣੀ ਦੀ ਕਥਾ ਵਿਚਾਰ ਸੁਣ ਕੇ ਆਪਣਾ ਜਨਮ ਸਵਾਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ, ਗੁਰੂ ਗੁਰੂ ਦੀ ਸੰਗਤ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ, ਗੁਰਮਤਿ ਦੀ ਬਾਣੀ ਦੀ ਦਾਤ ਬਖਸ਼ਣ, ਸੰਗਤਾਂ ਦੀ ਸੇਵਾ ਬਖਸ਼ਣ। ਸਾਰੀ ਸੰਗਤ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।